ਧੱਕੇਸ਼ਾਹੀ ਨਹੀਂ ਚਲੇਗੀ, ਨਹੀਂ ਚਲੇਗੀ, ਨਹੀਂ ਚਲੇਗੀ। ਗੁੰਡਾਗਰਦੀ ਨਹੀਂ ਚਲੇਗੀ, ਨਹੀਂ ਚਲੇਗੀ, ਨਹੀਂ ਚਲੇਗੀ।
ਮੇਰਾ ਨਾਮ ਗੁਰਜੰਟ ਸਿੰਘ ਜੀ, ਪਿੰਡ ਮੇਰਾ ਪਿੰਡ ਗੁਮਾਨਪੁਰਾ ਜੀ। ਮੁਸ਼ਕਲਾਂ ਇਹ ਆ ਰਹੀਆਂ ਜੀ, ਸੱਤ ਨੰਬਰ ਵਾਰਡ ਦੀ ਕੋਈ ਵੀ ਵੋਟ ਨਹੀਂ ਆਈ। ਦੋ ਚਾਰ ਵੋਟਾਂ ਆਈਆਂ ਵਾ ਤੇ ਮੈਨੂੰ ਪਿੰਡ ਵਾਲਿਆਂ ਨੇ ਜਾਂ ਵਾਰਡ ਵਾਲਿਆਂ ਨੇ ਸਰਬਸੰਮਤੀ ਨਾਲ ਮੈਨੂੰ ਮੈਂਬਰ ਚੁਣਿਆ ਸੀਗਾ, ਤੇ ਉਸ ਤੋਂ ਬਾਅਦ ਇਹਨਾਂ ਨੇ ਲਿਸਟ ਵਿੱਚ ਅ, ਸੂਚੀ ਵੇਖੀ ਤੇ ਉਹਦੇ ਵਿੱਚ ਕੋਈ ਵੋਟ ਨਹੀਂ ਹੈਗੀ ਕਿਸੇ ਦੀ। ਪਤਾ ਨਹੀਂ ਜੀ, ਇਸ ਦਾ ਕਾਰਨ ਨਹੀਂ ਕੋਈ ਲੱਭਣ ਡਿਆ ਜੀ, ਤੇ ਇਸ ਕਰਕੇ ਆਮ ਪਾਰਟੀ ਦਾ ਕਿ ਚੱਕਰ ਚੱਲਣ ਡਿਆ ਵਾ ਵੀ ਉਹਨਾਂ ਦੇ ਜਿਹੜਾ ਕੋਈ ਹੈਗਾ ਇੱਕ ਚਾਹਵਾਨ ਹੋਰ ਵੀ ਖਲੋਣ ਦਾ ਇਸ ਵਾਰਡ ਦੇ ਵਿੱਚੋਂ, ਉਸੇ ਦੀ ਸਿਰਫ ਇੱਕ ਵੋਟ ਆਈ ਆ ਵੀ ਉਹ ਮ- ਮਤਲਬ ਆਪਣੇ ਕਾਗਜ਼ ਭਰ ਸਕੇ, ਤੇ ਸਾਡਾ ਨਾ ਕੋਈ ਕਾਗਜ਼ ਭਰਨ ਦਾ ਰੋਕ ਹੈਗਾ ਨਾ ਕੁਛ ਹੈਗਾ। ਤੇ ਬਾਕੀ ਪਿੰਡ ਵਾਲਿਆਂ ਵੱਲੋਂ ਜਾਂ ਵਾਰਡ ਵੱਲੋਂ ਕੋਈ ਕਸਰ ਨਹੀਂ ਹੈਗੀ। ਬਾਕੀ ਉਹਨਾਂ ਨੂੰ ਛੱਜੀ ਛੱਜੀ ਸ਼ਾਮ ਛ ਸਾਰੀ ਹੋਰ। ਹੁਣ ਸਾਡੀ ਮੰਗ ਇਹ ਆ ਵੀ ਜਾਂ ਤੇ ਸਾਡਾ ਇਲੈਕਸ਼ਨ ਜਿਹੜਾ ਵਾ ਇਹ ਗਾਂਹ ਕੀਤਾ ਜਾਵੇ ਜਾਂ ਕੁਛ ਕੀਤਾ ਜਾਵੇ, ਇਹਦਾ ਕੋਈ ਨਾ ਕੋਈ ਹੱਲ ਨਿਕਲਿਆ ਜਾਵੇ, ਜਾਂ ਕੋਈ ਸਾਡਾ ਵੋਟਾਂ ਦਾ ਪਤਾ ਲੱਗੇ ਵੀ ਮਤਲਬ ਇਹ ਕੌਣ ਕਰਨ ਵਾਲਾ ਜਾਂ ਕੀ ਕਿਵੇਂ ਹੋਈਆਂ ਵਾ ਵੋਟਾਂ ਦੇ।
ਜਾਂ ਸਾਡੀ ਵੋਟਾਂ ਦਾ ਪਹਿਲਾਂ
ਜਿਹੜੇ ਮਰੇ ਹੋਏ ਆ ਉਹਨਾਂ ਦੀਆਂ ਵੋਟਾਂ ਵਿੱਚ ਹੈਗੀਆਂ ਵਾ, ਤੇ ਜਿਹੜੇ ਮੌਜੂਦਾ ਬੈਠੇ ਆ ਉਹਨਾਂ ਦੀ ਕਿਸੇ ਦੀ ਵੋਟ ਨਹੀਂ ਹੈਗੀ, ਨਾ ਸਾਡੇ ਪਰਿਵਾਰ ਦੀ ਹੈਗੀ ਕਿਸੇ ਦੀ, ਨਾ ਕਿਸੇ ਡੇਰੇ ਵਾਲੇ ਦੀ ਵੋਟ ਨਹੀਂ ਹੈਗੀ ਵਿੱਚ।
ਮੇਰਾ ਨਾਮ ਰਮਨ ਬਖਸ਼ੀ ਆ। ਸਾਡਾ ਜੇ ਪਿੰਡ ਗਮਾਨਪੁਰੇ 'ਚ ਅਸੀਂ ਸਾਰੇ ਇਕੱਠੇ ਹੋਏ ਆ, ਕਿਉਂਕਿ ਗੁਮਾਨਪੁਰਾ ਪਿੰਡ ਜਿਹੜਾ ਆ ਸਾਡੇ ਸ਼ਹਿਰ ਦੇ ਬਿਲਕੁਲ ਲਾਗੇ ਤੇ ਸਭ ਤੋਂ ਵੱਡਾ ਪਿੰਡ ਆ। ਇਸ ਜਿੰਨੀਆਂ ਵੀ ਸਰਕਾਰਾਂ ਆਈਆਂ, ਇੱਥੇ ਇਲੈਕਸ਼ਨ ਜਿਹੜੀ ਆ ਹਮੇਸ਼ਾ ਵੋਟ ਦੇ ਨਾਲ ਹੁੰਦੀ ਰਹੀ ਆ। ਵੋਟ ਦਾ ਹੱਕ ਜਿਹੜਾ ਸਾਰੇ ਯੂਜ਼ ਕਰਦੇ ਰਹੇ ਤੇ ਆਪਣਾ ਵੱਖਰੀਆਂ ਵੱਖਰੀਆਂ ਸਰਕਾਰਾਂ 'ਚ ਵੱਖਰੀਆਂ ਵੱਖਰੇ ਸਰਪੰਚ ਬਣਾਉਂਦੇ ਰਹੇ ਆ, ਤੇ ਪਿੰਡ ਦੀ ਜਿਹੜੀ ਤਰੱਕੀ ਆ ਲਗਾਤਾਰ ਲੀਹਾਂ ਤੇ ਰਹੀ ਆ। ਪਰ ਇਸ ਸਰਕਾਰ ਦੇ ਵਿੱਚ ਜਿਹੜੀ ਲਿਸਟ ਆਈ ਆ, ਉਹਦੇ ਤੋਂ ਇੰਜ ਲੱਗਦਾ ਵੀ ਸਰਕਾਰ ਜਿਹੜੀ ਵੋਟ ਇਲੈਕਸ਼ਨ ਲੁੱਟਣਾ ਚਾਹੁੰਦੀ ਆ। ਇੱਕ ਫਿਰਕਾ ਜਿਹੜੇ ਭਾਈਚਾਰਕ ਸਾਂਝ ਆ, ਉਹਦੇ 'ਚ ਫਰਕ ਪਾਇਆ ਗਿਆ। ਲਗਭਗ ਪਿੰਡ ਦੀਆਂ ਛੇ ਸੱਤ ਸੌ ਵੋਟ, ਭਾਵ ਕਹਿਣ ਦਾ ਵੀ ਪਿਛਲੀ ਜਿਹੜੀ VOTING list ਸੀ ਸਰਪੰਚੀ ਵਾਲੀ ਜਾਂ ਐਮਪੀ ਵਾਲੀ, ਉਹਦੇ ਤੋਂ ਛੇ ਸੌ ਵੋਟ ਘੱਟ ਆ, ਤੇ ਜਿਹੜੀਆਂ ਨਵੀਆਂ ਵੋਟਾਂ ਗਿਣ ਲਈਆਂ ਜਾਣ ਤੇ ਸੱਤ ਸੌ ਸਾਢੇ ਸੱਤ ਸੌ ਵੋਟ ਸਾਡੀ ਇਸ ਪਿੰਡ ਦੀ ਵੋਟ ਕੱਟਤੀ ਗਈ ਆ, ਜਿਹਦੇ ਨਾਲ ਜਿੱਥੇ ਫਿਰਕਿਆਂ 'ਚ ਫਰਕ ਪਿਆ ਆ, ਉੱਥੇ ਜਿਹੜਾ ਇੱਕ ਗਰੀਬ ਕੋਲ ਵੋਟ ਦਾ ਹੱਕ ਆ, ਜਿਹੜੀ ਰ- ਮੁੱਖ ਮੰਤਰੀ ਵੀ ਬਣਾਉਂਦੀ ਆ, ਪ੍ਰਧਾਨ ਮੰਤਰੀ ਵੀ ਬਣਾਉਂਦੀ ਆ ਤੇ ਸਰਪੰਚ ਵੀ ਬਣਾਉਂਦੀ ਆ, ਉਹਨਾਂ ਤੋਂ ਉਹਨਾਂ ਦੇ ਹੱਕ ਤੋਂ ਵਾਂਝੇ ਕਰਤਾ ਗਿਆ। ਤੇ ਉਹਦੇ ਨਾਲ ਨਾਲ ਜਿਹੜੀ ਮੌਜੂਦਾ ਸਰਕਾਰ ਆ, ਇਸ ਸਰਕਾਰ ਨੇ ਇੱਕ ਸੋਚੀ ਸਮਝੀ ਸਕੀਮ ਦੇ ਤਹਿਤ, ਕਿਉਂਕਿ ਕੱਲ ਸਾਡੇ ਨੁਮਾਇੰਦੇ ਪਿੰਡ ਦੇ ਐਸਡੀਐਮ ਸਾਹਿਬ ਨੂੰ ਵੀ ਮਿਲੇ ਸੀਗੇ, ਉੱਥੇ ਡੀਸੀ ਸਾਹਿਬ ਤੱਕ ਵੀ ਪਹੁੰਚਣ ਦੀ ਕੋਸ਼ਿਸ਼ ਕੀਤੀ, ਪਰ ਜਿਸ ਤਰੀਕੇ ਦਾ ਪ੍ਰਸ਼ਾਸਨ ਦਾ ਜਵਾਬ ਸੀ, ਖਾਸ ਕਰਕੇ ਐਸਡੀਐਮ ਸਾਹਿਬ ਦਾ ਵੀ ਜਾਓ ਜਿੱਥੇ ਮਰਜ਼ੀ ਭੱਜ ਲਓ, ਜ਼ੋਰ ਲਾ ਲਓ, ਉੱਤੋਂ ਹੁਕਮ ਆ, ਜੋ ਵੋਟਾਂ ਦੀ ਲਿਸਟ ਆ ਗਈ ਇਹੋ ਹੀ ਰਹੂਗੀ। ਉਹ ਤੋਂ ਸਾਫ਼ ਜ਼ਾਹਿਰ ਆ ਵੀ ਇਹ ਕਿਸੇ ਸੋਚੀ ਸਮਝੀ ਸਕੀਮ ਦੇ ਤਹਿਤ ਇਹ ਜਿਹੜੀਆਂ ਵੋਟਾਂ ਕੱਟੀਆਂ ਗਈਆਂ ਆ। ਪਰ ਅਸੀਂ ਪ੍ਰਸ਼ਾਸਨ ਨੂੰ ਦੱਸ ਦੇਣਾ ਚਾਹੁੰਦੇ ਹਾਂ ਵੀ ਗੁਮਾਨਪੁਰਾ ਇੱਕ ਇਤਿਹਾਸਕ ਪਿੰਡ ਆ, ਇੱਥੋਂ ਬੜੇ ਬੜੇ ਲੀਡਰ ਵੀ ਨਿਕਲੇ ਤੇ ਸੰਘਰਸ਼ ਵੀ ਬੜੇ ਬੜੇ ਨਿਕਲੇ ਆ। ਇਹਦਾ ਜਿਹੜਾ ਜਵਾਬ ਆ ਉਹਨਾਂ ਨੂੰ ਇੱਟ ਦਾ ਪੱਥਰ ਨਾਲ ਦਿੱਤਾ ਜਾਊਗਾ। ਸਾਡੇ ਸਾਰੇ ਪਿੰਡ ਵਾਲੇ ਇਕੱਠੇ ਆ, ਭਾਵੇਂ ਕਿਸੇ ਜ਼ਾਤ ਦੇ ਆ, ਕਿਸੇ ਪੋਲੀਟੀਕਲ ਪਾਰਟੀ ਦੇ ਆ, ਸਾਰੇ ਧਰਮਾਂ ਦੇ ਲੋਕ ਇਕੱਠੇ ਆ, ਤੇ ਅਸੀਂ ਆਉਣ ਵਾਲੇ ਸਮੇਂ 'ਚ ਇਹਦਾ ਇੱਕ ਬਹੁਤ ਵੱਡਾ ਸੰਘਰਸ਼ ਵੀ ਵਿੱਢਾਂਗੇ। ਉਹਦੇ ਨਾਲ ਨਾਲ ਜਿਸ ਸੋਚ ਦੇ ਨਾਲ ਇਹਨਾਂ ਨੇ ਇਲੈਕਸ਼ਨ ਲੁੱਟਣ ਦੀ ਸੋਚ ਨਾਲ ਜਾਂ ਕਿਸੇ ਮਾੜੇ ਬੰਦੇ ਨੂੰ ਸਰਪੰਚ ਬਣਾਉਣ ਦੀ ਨੀਤ ਨਾਲ ਇਹ ਕੀਤਾ ਆ, ਉਹਦਾ ਜਵਾਬ ਵੀ ਦਾਂਗੇ। ਤੁਹਾਨੂੰ ਵੇਖ ਹੀ ਰਿਹਾ ਜਿਹੜੀ ਇੱਕ ਬੰਨੇ ਜਿਹੜੀ ਵੋਟ ਆ, ਵੋਟਾਂ ਦਾ ਜਿਹੜਾ ਸਰਪੰਚੀਆਂ ਦੀ ਤੁਸੀਂ ਵੇਖ ਲਈ, ਕਿਤੇ ਸੱਠ ਲੱਖ ਦੀ ਸਰਪੰਚੀ ਆ, ਕਿਤੇ ਦੋ ਕਰੋੜ ਦੀ ਸਰਪੰਚੀ ਆ। ਉੱਥੇ ਲੋਕਤੰਤਰ ਦੀ ਜਿਹੜੀ ਭਾਵਨਾ ਜਾਂ ਜਿਹੜੀ ਪਿੰਡ ਦਾ ਸਰਪੰਚ ਬਣਾਉਣ ਦੀ ਭਾਵਨਾ ਜਾਂ ਕੋਈ ਗਰੀਬ ਦਾ ਜਿਹੜਾ ਇਲੈਕਸ਼ਨ ਜਿੱਤਣ ਵਾਲੀ ਭਾਵਨਾ, ਉਹ ਲਗਭਗ ਖਤਮ ਕਰਤੀ ਗਈ ਆ।
ਮੇਰਾ ਨਾਮ ਅਮਨਦੀਪ ਸਿੰਘ ਜੀ, ਪਿੰਡ ਗੁਮਾਨਪੁਰਾ ਜੀ। ਮਸਲਾ ਕੀ ਅੱਜ ਤੁਹਾਨੂੰ ਆਇਆ? ਮਸਲਾ ਆਪਣਾ ਆਇਓ, ਮੰਨ ਲਓ ਸਾਡੇ ਸੱਤ ਨੰਬਰ ਵਾਰਡ 'ਚ ਇੱਕ ਸਾਡੇ ਡੇਰੇ ਪੈਂਦੇ ਆ ਰੰਧਾਵਿਆਂ ਦੇ, ਇੱਕ ਅਗਲੇ ਡੇਰੇ ਪੈਂਦੇ ਆ, ਇੱਕ ਪੈਂਦਾ ਬੱਗੇ ਵਾਲੀ ਵਾਰਡ। ਇਹਨਾਂ 'ਚ ਮੰਨ ਲਓ ਚੌਂਹਠ ਵੋਟਾਂ ਆਉਂਦੀਆਂ ਤੇ ਬਾਕੀ ਸਾਡੀ ਮੰਨ ਲਓ ਵੋਟ ਕਿੱਥੇ ਗਈ ਜੀ? ਇਹ ਅਸੀਂ ਪੁੱਛਣਾ ਚਾਹੁੰਦੇ ਵੀ ਅਸੀਂ ਪਿੰਡ 'ਚ ਨਹੀਂ ਰਹਿਣ ਦੇ। ਆਹ ਵੋਟ ਦਾ ਸਾਨੂੰ ਕੋਈ ਦੱਸੇ ਕਿ ਕੀ ਕਰਨਾ। ਅਸੀਂ ਮੰਨ ਲਓ ਹਰ ਕਿਸੇ ਨੂੰ, ਤੁਹਾਨੂੰ ਵੀ ਅਧਿਕਾਰ ਹੈਗਾ, ਮੈਨੂੰ ਵੀ ਅਧਿਕਾਰ ਹੈਗਾ ਪੁੱਛ। ਸਾਡੇ ਪਿੰਡ ਦੀ ਵੋਟ ਉਹਦਾ ਪੰਤਾਲੀ ਛਿਆਲੀ ਸੌ ਵੋਟ ਆ ਜੀ, ਤੇ ਚੌਵੀ ਸੌ ਕੁਛ ਵੋਟਾਂ ਆਉਂਦੀਆਂ ਜੀ, ਬਾਕੀ ਵੋਟ ਕਿੱਥੇ ਗਈ ਜੀ? ਅਸੀਂ ਕੱਲ੍ਹ ਅਫਸਰਾਂ ਕੋਲ ਵੀ ਗਏ, ਅਫਸਰਾਂ ਨੇ ਕੋਈ ਨਹੀਂ, ਇੱਧਰੋਂ ਪੱਲਾ ਝਾੜ ਕੇ ਦੱਸਤਾ ਵੀ ਇਹਦੇ ਸਾਡੇ ਅਸੀਂ ਕੁਛ ਨਹੀਂ ਕਰ ਸਕਦੇ। ਤੇ ਆਹ ਮੰਨ ਲਓ ਹੁਣ ਸਾਡੇ ਜਿਹੜੇ ਆ ਵੀਰ ਭਰਾ ਨਾਲ ਆਏ ਆ, ਸਾਰੇ ਬੰਦੇ ਆਏ ਆ, ਕਿਸੇ ਦੀ ਵੋਟ ਨਹੀਂ ਹੈਗੀ। ਹੁਣ ਇਹਨਾਂ ਨੂੰ ਪੁੱਛ ਸਕਦੇ ਤੁਸੀਂ, ਇਹਨਾਂ ਦੀ ਵੋਟ ਨਹੀਂ ਹੈਗੀ।
ਸੁਖਦੇਵ ਸਿੰਘ ਜੀ, ਸਰਪੰਚ ਪਿੰਡ ਗੁਮਾਨਪੁਰਾ। ਤੇ ਇਹ ਜਿਹੜਾ ਇਹ ਇਲੈਕਸ਼ਨ ਹੋ ਰਹੀ ਆ, ਜਦੋਂ ਮੇਰੀ ਇਲੈਕਸ਼ਨ ਹੋਈ ਸੀ ਅੱਜ ਤੋਂ ਪੰਜ ਸਾਲ ਪਹਿਲੋਂ, ਉਸ ਵੇਲੇ ਦੀਆਂ ਵੋਟਾਂ ਜਿਹੜੀਆਂ ਉਹ ਅੱਜ ਨਾਲੋਂ ਬਹੁਤ ਜ਼ਿਆਦਾ ਸੀ ਔਰ ਵਧਣ ਦੀ ਬਜਾਏ ਇਹਨਾਂ ਨੇ ਘਟਾਤੀਆਂ ਵਾ, ਔਰ ਕੱਟੀਆਂ ਵੀ ਐਸਾ ਹਿਸਾਬ ਨਾਲ ਵੀ ਜਿਹੜੇ ਜਿਹੜੀ ਇਹਨਾਂ ਨੂੰ ਲੋੜ ਸੀ ਉਹ ਵੋਟ ਰੱਖ ਲਈ ਇਹਨਾਂ ਨੇ, ਬਾਕੀ ਵੋਟਾਂ ਸਾਰੀਆਂ ਕਟਾਤੀਆਂ ਇਹਨਾਂ ਜੀ। ਜਿਹਨੇ ਕਿਸੇ ਨੇ ਆਵਾਜ਼ ਦਿੱਤੀ ਮੈਂ ਇਲੈਕਸ਼ਨ ਲੜਨੀ ਆ ਸਰਪੰਚੀ ਦੀ, ਜਾਂ ਕਿਸੇ ਨੇ ਆਵਾਜ਼ ਦਿੱਤੀ ਮੈਂਬਰੀ ਲੜਨ ਦੀ, ਉਹਨਾਂ ਦੀ ਵੋਟਾਂ ਕਟਾ ਕੇ ਤੇ ਇਹਨਾਂ ਨੇ ਜਿਨ੍ਹਾਂ ਨੂੰ ਬਣਾਉਣਾ ਸੀ ਉਹਨਾਂ ਦੀ ਵੋਟਾਂ ਰੱਖਣੀਆਂ, ਬਾਕੀ ਸਭ ਕਟਾਤੀਆਂ ਨੇ। ਔਰ ਅਸੀਂ ਇਸ ਗੱਲ ਦਾ ਵਿਰੋਧ ਕਰਦੇ ਹਾਂ ਔਰ ਜਿੱਥੇ ਜਿੱਥੇ ਸਾਨੂੰ ਜਾਣਾ ਜਾ ਜਾ ਜਾਊਗਾ ਅਸੀਂ ਜਾਵਾਂਗੇ ਔਰ ਇਸ ਗੱਲ ਦਾ ਅਸੀਂ ਇਨਸਾਫ ਲਵਾਂਗੇ।
ਅਸੀਂ ਵੀ ਇਲੈਕਸ਼ਨ ਲੜਨ ਦੇ ਹੱਕਦਾਰ ਹਾਂ ਔਰ ਸਾਡੇ ਸਾਰੇ ਹੀ ਪਰਿਵਾਰ ਦੀ VOTING ਜਿਹੜੀ ਆ ਕੱਟੀ ਗਈ ਆ। ਅਸੀਂ ਇਹਦਾ ਵਿਰੋਧ ਬਹੁਤ ਹੀ ਜ਼ਬਰਦਸਤ ਕਰਾਂਗੇ ਔਰ ਇਸ ਐਮਐਲਏ ਨੂੰ ਇਸ ਗੱਲ ਦਾ ਜਵਾਬ ਦੇਵਾਂਗੇ ਠੋਕ ਕੇ ਵੀ ਸਾਡਾ ਭਾਈਚਾਰਾ ਜਿਹੜਾ ਪਿੰਡ ਸਾਰਾ ਇਕੱਠਾ ਹੋ ਗਿਆ ਹੈ, ਸਾਡੀ ਸੱਤ ਅੱਠ ਸੌ ਵੋਟ ਇਹਨਾਂ ਕੱਟ ਕੇ ਤੇ ਅਸੀਂ ਧੱਕੇ ਨਾਲ ਇਹਨੂੰ ਨਹੀਂ ਹੋਣ ਦੇਵਾਂਗੇ। ਸਾਨੂੰ ਡਰ ਆ ਵੀ ਜਿਹੜੇ ਸਾਡੇ ਭੈਣ ਭਰਾਵਾਂ ਨੇ ਕਾਗਜ਼ ਭਰੇ ਆ, ਇਹ ਚਾਹੂਗਾ ਵੀ ਇਹਨਾਂ ਦੇ ਕਾਗਜ਼ ਵੀ ਰੱਦ ਕੀਤੇ ਜਾਣ। ਅਗਰ ਜੇ ਸਾਡੇ ਪਿੰਡ ਨਾਲ ਧੱਕਾ ਕਰ ਸਕਦਾ ਤੇ ਕੱਲ੍ਹ ਨੂੰ ਧੱਕੇ ਨਾਲ ਸਰਪੰਚ ਬਣਾ ਕੇ ਸਾਡੇ ਭੈਣ ਭਰਾਵਾਂ ਤੇ ਨਜਾਇਜ਼ ਪਰਚੇ ਵੀ ਹੋ ਸਕਦੇ ਆ। ਇਨਸਾਫ ਚਾਹੀਦਾ ਹੈ। ਇਸ ਇਨਸਾਫ ਵਾਸਤੇ ਸਾਨੂੰ ਚਾਹੇ ਜਿੱਥੇ ਮਰਜ਼ੀ ਜਾਣਾ ਪਵੇ, ਧਰਨਾ ਲਾਉਣਾ ਪਵੇ, ਚਾਹੇ ਸਾਨੂੰ ਕੋਈ ਚੱਕਾ ਜਾਮ ਕਰਨਾ ਪਵੇ, ਅਸੀਂ ਕਰਾਂਗੇ। ਸਾਨੂੰ ਇਸ ਗੱਲ ਦਾ ਬਹੁਤ ਵਿਰੋਧ ਹੈ ਜੀ।